NDA ਸਰਕਾਰ ਦਾ 11ਵਾਂ ਜਿਹੜਾ ਬਜਟ ਆਇਆ ਇਸ ਵਾਰ, ਕਿਸ ਤਰ੍ਹਾਂ ਕੀ ਲੋਕਾਂ ਕੀ ਮਿਲੀ ਜੁਲੀ ਪ੍ਰਤੀਕਿਰਿਆ, ਗੱਲਬਾਤ ਕਰਦੇ ਹਾਂ। ਸਮਾਣਾ 'ਚ ਮੋਬਾਈਲ ਤੇ ਜਿਹੜੇ ਕੇਂਦਰ ਸਰਕਾਰ ਵੱਲੋਂ ਜਿਹੜੇ ਮੋਬਾਈਲ ਬਾਹਰ ਤੋਂ ਆਉਂਦੇ ਵਿਦੇਸ਼ਾਂ ਤੋਂ, ਉਸ ਤੇ 15% ਸੀਮਾ ਛੂਟ ਘਟਾਈ ਗਈ ਹੈ 15%। ਇਸ ਤੇ ਕਿੰਨਾ ਫਰਕ ਪੈਂਦਾ ਹੈ, ਗੱਲਬਾਤ ਕਰਦੇ ਹਾਂ। ਆਸੂ ਜੀ ਹੈ।
ਦੇਖੋ ਜੀ, ਮੋਬਾਈਲ ਇੱਕ ਪਾਰਟ ਬਣ ਚੁੱਕਿਆ ਜੀ ਹਰ ਇੱਕ ਬੰਦੇ ਦੀ ਲਾਈਫ ਦਾ ਜੀ। ਦੇਖੋ, ਇੱਕ ਜਿਵੇਂ ਬੰਦਾ ਇੱਕ ਖਾਣਾ ਖਾਂਦਾ ਹੈਗਾ, ਉਹਦੇ ਵਾਸਤੇ ਬੰਦੇ ਨੂੰ ਚਾਹੀਦਾ ਹੁੰਦਾ ਪੈਸਾ, ਮੋਬਾਈਲ ਵਾਸਤੇ ਵੀ ਇੱਕ ਪੈਸਾ ਬੰਦੇ ਨੂੰ ਹਰ ਮਹੀਨੇ ਚਾਹੀਦਾ ਜੀ। ਮੋਬਾਈਲ ਦਾ ਜਿਹੜਾ ਘਟਿਆ ਹੈ, ਉਹਦੇ ਨਾਲ ਹਰ ਇੱਕ ਬੰਦੇ ਨੂੰ, ਦੇਖੋ ਸਟੂਡੈਂਟ ਨੂੰ, ਹਰ ਬੰਦੇ ਨੂੰ ਫਾਇਦਾ ਮਿਲੇਗਾ ਜੀ। ਦੇਖੋ, ਹੁਣ ਰੀਸੈਂਟਲੀ ਗੌਰਮੈਂਟ ਨੇ ਮਤਲਬ ਜਿਹੜੇ ਰੀਚਾਰਜ ਦੇ ਪੈਸੇ ਆ ਉਹ ਵਧਾਏ ਹੈ, ਉਹ ਇੱਕ ਹਰ ਇੱਕ ਆਮ ਬੰਦੇ ਤੇ ਬੋਝ ਪਿਆ ਸੀ ਉਸ ਚੀਜ਼ ਦਾ, ਬਟ ਹੁਣ ਜਿਹੜਾ ਇੰਪੋਰਟ ਡਿਊਟੀ ਘਟਾਈ ਹੈ 15%, ਉਹਦੇ ਨਾਲ ਮੋਬਾਈਲ ਕੁਝ ਸਸਤੇ ਹੋਣਗੇ, ਕੁਝ ਲੋਕਾਂ ਨੂੰ ਰਾਹਤ ਮਿਲੇਗੀ ਜੀ। ਬਾਕੀ ਗੌਰਮੈਂਟ ਦੀ ਪਾਲਿਸੀਜ਼ ਹੈ, ਗੌਰਮੈਂਟ ਦੀ ਪਾਲਿਸੀਜ਼ ਦੇ ਅਕੋਰਡਿੰਗ ਹੀ ਬੰਦੇ ਨੂੰ, ਹਰ ਇੱਕ ਬੰਦੇ ਨੂੰ ਚੱਲਣਾ ਪੈਂਦਾ ਜੀ।
ਕਦੋਂ ਤੱਕ?
ਦੇਖੋ ਜੀ, ਹੁਣ ਹਜੇ ਤਾਂ ਗੌਰਮੈਂਟ ਤੇ ਡਿਪੈਂਡ ਹੈ ਜੀ, ਗੌਰਮੈਂਟ ਕਦੋਂ ਇੰਪਲੀਮੈਂਟ ਕਰਦੀ ਹੈ ਜੀ ਇਸ ਨੂੰ। ਬਾਕੀ ਸਾਡੇ ਕੋਲ ਤਾਂ ਜਿਵੇਂ ਸਸਤਾ ਹੋਏਗਾ ਜੀ, ਅਸੀਂ ਐਜ਼ it is ਨਾਲ ਦੀ ਨਾਲ ਵੇਚਣਾ ਸਟਾਰਟ ਕਰ ਦਾਂਗੇ ਜੀ ਘੱਟ ਪ੍ਰਾਈਸ ਤੇ ਜੀ।
Thank you.
ਠੀਕ ਹੈ ਜੀ, thank you ਜੀ।
जितना सुना है या पढ़ा है नए डिक्लेयर किए बजट के बारे में, उससे ऐसा महसूस हुआ कि सैलरीड पर्सन जो हैं उनके लिए कोई ये फ़ायदेमंद बजट नहीं है। टैक्स की स्लैब्स जो हैं उन्होंने डाउन कर दी हैं और ज़्यादा टैक्स का बोझ हमारे पर लगाया जाएगा। सैलरीड पर्सन जिस हिसाब से टैक्स फिल करता है, उस हिसाब से गवर्नमेंट हमें उतना फैसिलिटेट नहीं कर पाती है। प्राइवेट के अंदर कहते हुए थोड़ा अफसोस हो रहा है कि शोषण ज़्यादा रहता है। गवर्नमेंट के अंदर नो डाउट कि थोड़ा सैलरीज एक तरीके से मिल जाती हैं, बट प्राइवेट सेक्टर के अंदर वर्क ज़्यादा है, सैलरीज उस हिसाब से नहीं दी जाती हैं, तो थोड़ा यूथ का शोषण होता है। इसी वजह से मुझे लगता है जो यहाँ से ब्रेन ड्रेन हो रहा है, that means कि यूथ यहाँ से बाहर की तरफ मूव कर रहा है इन्हीं फैसिलिटीज़ की वजह से।
ਅੱਜ ਬਜਟ ਆਇਆ ਜਿਹੜਾ ਨਵਾਂ ਕੇਂਦਰ ਦਾ, ਉਹਦੇ ਵਿੱਚ ਟੈਕਸ 3 ਦੇ ਲਾ ਕੇ 7 ਲੱਖ ਜਿਸਕੀ ਇਨਕਮ ਹੈ, ਉਸ ਤੇ 5% ਟੈਕਸ ਲਾਇਆ ਸਰਕਾਰ ਨੇ।
7 ਲੱਖ ਤਾਂ ਆਮ ਨਾਰਮਲ ਬੰਦੇ ਦਾ ਹੋ ਜਾਂਦਾ, ਉਹ ਟੈਕਸ ਦੇਗਾ ਤਾਂ ਖਤਮ ਹੀ ਹੋਏਗਾ, ਬੋਝ ਹੀ ਪਏਗਾ ਆਮ ਬੰਦੇ ਦਾ। ਇਹ ਤਾਂ ਇੱਕ ਦਿਹਾੜੀਦਾਰ ਬੰਦਾ, ਉਹ ਵੀ ਅੱਜ 800 ਰੁਪਏ ਦਿਹਾੜੀ ਲੈ ਰਿਹਾ, ਕੋਈ 1200 ਲੈ ਰਿਹਾ, ਕੋਈ ਕੁਛ ਲੈ ਰਿਹਾ, ਉਹ 7 ਲੱਖ ਰੁਪਏ ਤਾਂ ਉਹਦਾ ਹੀ ਪਹੁੰਚ ਜਾਂਦਾ। ਜੋ ਟੈਕਸ ਪਊਗਾ ਤਾਂ ਉਹ ਘੱਟ ਹੀ ਜਾਊਗਾ ਨਾ। ਜ਼ਿੰਦਗੀ ਖਤਮ ਲੋਕਾਂ ਦੀ ਇਹ ਹੋਈ ਹੈ।
ਆਮ ਲੋਕਾਂ ਦਾ।
ਆਮ ਲੋਕਾਂ ਦਾ ਸਭ ਅਸਰ ਪਏਗਾ।
जो ये बजट पेश किया है ना, इस बजट में किसानों के लिए बहुत ही राहत दी गई है। उसके अलावा जो अपने इन्होंने सोलर ऊर्जा पे बहुत ज़्यादा ध्यान दे रहे हैं। जो सोलर ऊर्जा है उसमें डोमेस्टिक के तौर पे बहुत ही इन्होंने डिस्काउंट दे रहे हैं कि ये लोग उसमें अवेयर होके ਵੱਧ ਤੋਂ ਵੱਧ ਆਪਣਾ ਸੋਲਰ ਸਿਸਟਮ ਲਗਾਉਣ ਤਾਂ ਜੋ ਜਿਹੜੀ ਬਿਜਲੀ ਹੈ ਸੌਰ ਊਰਜਾ ਤੋਂ ਆਪਾਂ ਜਿਹੜੀ ਪੈਦਾ ਹੁੰਦੀ ਹੈ, ਉਹਦੇ ਅਗੇਂਸਟ ਆਪਾਂ ਨੂੰ ਫ੍ਰੀ 'ਚ ਬਿਜਲੀ ਪੈਦਾ ਹੋ ਕੇ ਆਪਾਂ ਨੂੰ ਮਿਲੇਗੀ ਤੇ ਆਪਣੇ ਜਿਹੜੇ ਬਿਜਲੀ ਦੇ ਝੰਜਟ ਨੇ ਵੀ ਆ ਬਿਜਲੀ ਦੇ ਰੇਟ ਜ਼ਿਆਦਾ ਨੇ, ਉਹ ਤੋਂ ਆਪਾਂ ਨੂੰ ਰਾਹਤ ਮਿਲੇਗੀ। ਤੇ ਬਾਕੀ ਦੇ ਜਿਹੜੇ ਬਜਟ ਨੇ ਉਹਦੇ ਮੁਤਾਬਕ ਜਿਵੇਂ ਪਹਿਲਾਂ 7 ਲੱਖ ਤੱਕ ਫ੍ਰੀ ਸੀ ਇਨਕਮ ਟੈਕਸ, ਹੁਣ ਉਹਦੇ ਵਿੱਚ ਵੀ ਇਹਨਾਂ ਨੇ 5% ਟੈਕਸ ਲਗਾਇਆ ਵੀ ਵਪਾਰੀਆਂ ਨੂੰ। ਇਹਦੇ ਤੇ ਜਿਹੜੇ ਛੋਟੇ ਵਪਾਰੀ ਨੇ ਉਹਨਾਂ ਲਈ ਕੋਈ ਇਹਦੇ ਵਾਸਤੇ ਅੱਛੀ ਗੱਲ ਨਹੀਂ ਲੱਗ ਰਹੀ ਮੈਨੂੰ। ਬਾਕੀ ਉਸ ਤੋਂ ਇਲਾਵਾ ਬਹੁਤ ਹੋਰ ਸਕੀਮਾਂ ਇਹਨਾਂ ਨੇ ਕੱਢੀਆਂ ਨੇ, ਉਹ ਸ਼ਲਾਘਾਯੋਗ ਨੇ। ਇਹ ਬਜਟ ਹਾਲੇ ਨਵਾਂ ਆ ਰਿਹਾ, ਜਿਉਂ ਜਿਉਂ ਆਏਗਾ ਲੋਕਾਂ ਨੂੰ ਪਤਾ ਲੱਗੂ। ਹਾਲੇ ਤਾਂ ਪੂਰੇ ਤੌਰ ਤੇ ਇਹਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਆਹ ਬਜਟ ਕੀ ਹੈ, ਕਿਵੇਂ ਹੈ। ਤਾਂ ਹਾਲੇ ਸਾਰੇ ਜਿਵੇਂ ਕਹਿੰਦੇ ਵੀ ਸਰਵੇਖਣ ਹੋਊਗਾ, ਉਹਨਾਂ ਸਰਵੇਖਣਾਂ ਦੇ ਵਿੱਚ ਪਤਾ ਚੱਲੂਗਾ ਵੀ ਕਿੱਥੇ ਕਿੱਥੇ ਆਪਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜਾਂ ਕਿੱਥੇ ਕਿੱਥੇ ਟੈਕਸ ਲੱਗੇ ਨੇ। ਇੰਨਾ ਕਹਿੰਦਾ ਹੋਇਆ ਮੈਂ ਸਭ ਨੂੰ ਇਸ ਦਾ ਧੰਨਵਾਦ ਕਰਦਾ ਵੀ ਇਹ ਜੋ ਬਜਟ ਹੈ ਵਧੀਆ ਬਜਟ ਗੌਰਮੈਂਟ ਨੇ ਕੱਢਿਆ। ਧੰਨਵਾਦ।
ਠੀਕ, ਚਲੋ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.